ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਹਰੀ ਮੂੰਗੀ ਦੀ ਦਾਲ। ਹਰੀ ਮੂੰਗੀ ਦੀ ਜਿਹੜੀ ਦਾਲ ਹੈ, ਇਹ ਪ੍ਰੋਟੀਨ ਭਰਪੂਰ ਹੁੰਦੀ ਹੈ। ਇਹਦੇ ਵਿੱਚ ਪ੍ਰੋਟੀਨ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਤੇ ਆਓ ਅਸੀਂ ਇਹਨੂੰ ਫਿਰ ਬਣਾਉਣਾ ਸ਼ੁਰੂ ਕਰੀਏ। ਹਰੀ ਮੂੰਗੀ ਦੀ ਦਾਲ ਬਣਾਉਣ ਵਾਸਤੇ ਪਹਿਲਾਂ ਅਸੀਂ ਇੱਕ ਕੌਲੀ ਮੂੰਗੀ ਲੈ ਲਈ ਹੈ ਸਾਬਤੀ। ਇਹਨੂੰ ਆਪਾਂ ਚੰਗੀ ਤਰ੍ਹਾਂ ਚੁਗ ਲਿਆ ਹੈ ਤੇ ਹੁਣ ਅਸੀਂ ਇਹਨੂੰ ਧੋ ਲਵਾਂਗੇ। ਦਾਲ ਨੂੰ ਆਪਾਂ ਦੋ ਤਿੰਨ ਪਾਣੀ ਚੰਗੀ ਤਰ੍ਹਾਂ ਧੋ ਕੇ ਰੱਖ ਲਵਾਂਗੇ। ਧੋਣ ਤੋਂ ਬਾਅਦ ਅਸੀਂ ਦਾਲ ਨੂੰ ਪਾ ਦੇਵਾਂਗੇ ਕੁੱਕਰ ਦੇ ਵਿੱਚ। ਜਿੰਨੀ ਆਪਾਂ ਦਾਲ ਲਈ ਆ, ਉਹ ਤੋਂ ਆਪਾਂ ਚਾਰ ਗੁਣਾ ਪਾਣੀ ਪਾ ਦੇਵਾਂਗੇ। ਹੁਣ ਇੱਕ ਅਸੀਂ ਇਹਦੇ ਵਿੱਚ ਪਾਵਾਂਗੇ ਕੱਟਿਆ ਹੋਇਆ ਟਮਾਟਰ। ਪੰਜ ਕੁ ਅਸੀਂ ਹਰੀਆਂ ਮਿਰਚਾਂ ਲੈ ਲਵਾਂਗੇ, ਉਹਦੇ ਆਪਾਂ ਦੋ ਦੋ ਪੀਸ ਕਰ ਦੇਵਾਂਗੇ ਇਸ ਤਰ੍ਹਾਂ, ਤੇ ਹਰੀਆਂ ਮਿਰਚਾਂ ਵੀ ਪਾ ਦੇਵਾਂਗੇ ਨਾਲ ਹੀ। 1 ਚਮਚ ਅਸੀਂ ਇਹਦੇ ਵਿੱਚ ਪਾਵਾਂਗੇ ਨਮਕ ਦਾ ਤੇ ਪੌਣਾ ਕੁ ਚਮਚ ਪਾ ਦੇਵਾਂਗੇ ਹਲਦੀ ਪਾਊਡਰ ਦਾ। ਅੱਧਾ ਚਮਚ ਅਸੀਂ ਪਾਵਾਂਗੇ ਲਾਲ ਮਿਰਚ। ਜਿਹੜੇ ਅਸੀਂ ਟਮਾਟਰ ਤੇ ਹਰੀਆਂ ਮਿਰਚਾਂ ਇਹਦੇ ਵਿੱਚ ਪਾਈਆਂ ਹੈ, ਜਦੋਂ ਅਸੀਂ ਇੱਦਾਂ ਪਾ ਕੇ ਦਾਲ ਬਣਾਉਂਦੇ ਹਾਂ, ਜਿਹੜੀ ਦਾਲ ਹੈ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਤੇ ਹੁਣ ਅਸੀਂ ਕੁੱਕਰ ਨੂੰ ਕਰ ਦੇਵਾਂਗੇ ਬੰਦ। ਇੱਕ ਵਾਰੀ ਪਹਿਲਾਂ ਆਪਾਂ ਕੜਛੀ ਮਾਰ ਕੇ ਇਹਨੂੰ ਚੰਗੀ ਤਰ੍ਹਾਂ ਘੋਲ ਲੈਂਦੇ ਹਾਂ। ਘੋਲਣ ਤੋਂ ਬਾਅਦ ਅਸੀਂ ਕੁੱਕਰ ਨੂੰ ਬੰਦ ਕਰ ਦੇਵਾਂਗੇ ਤੇ ਇਹਨਾਂ ਨੂੰ, ਜਿਹੜੀ ਇਹ ਦਾਲ ਹੈਗੀ, ਇਹਨੂੰ ਅਸੀਂ 20 ਮਿੰਟ ਤੱਕ ਪਕਾਉਣਾ ਹੈ। 20 ਮਿੰਟ ਬਾਅਦ ਅਸੀਂ ਕੁੱਕਰ ਨੂੰ ਖੋਲ੍ਹ ਕੇ ਦੇਖਾਂਗੇ। ਇੱਧਰ ਅਸੀਂ ਹੁਣ ਚੈੱਕ ਕਰ ਲੈਂਦੇ ਹਾਂ, 20 ਮਿੰਟ ਹੋ ਚੁੱਕੇ ਨੇ। ਭਾਫ ਕੱਢ ਲਵਾਂਗੇ ਚੰਗੀ ਤਰ੍ਹਾਂ। ਜਿਹੜੀ ਸਾਡੀ ਦਾਲ ਹੈ, ਇਹ ਪੱਕ ਕੇ ਤਿਆਰ ਹੋ ਚੁੱਕੀ ਹੈ। ਦਾਲ ਜਿਹੜੀ ਸਾਡੀ ਪੱਕ ਕੇ ਤਿਆਰ ਹੋ ਚੁੱਕੀ ਹੈ ਤੇ ਹੁਣ ਅਸੀਂ ਇਹਨੂੰ ਤੜਕਾ ਲਗਾਵਾਂਗੇ। ਫਰਾਈ ਪੈਨ ਦੇ ਵਿੱਚ ਅਸੀਂ ਪਾ ਦੇਵਾਂਗੇ ਦੇਸੀ ਘਿਓ। ਜਿਹੜੀ ਦਾਲ ਹੈ, ਆਪਾਂ ਇਹਨੂੰ ਦੇਸੀ ਘਿਓ ਦਾ ਤੜਕਾ ਲਗਾਵਾਂਗੇ। ਇੱਥੇ ਅਸੀਂ ਮੈਲਟ ਕੀਤਾ ਹੋਇਆ ਇੱਕ ਕੜਛੀ ਭਰ ਕੇ ਦੇਸੀ ਘਿਓ ਪਾ ਦਿੱਤਾ ਹੈ ਤੇ ਇਹਦੇ ਵਿੱਚ ਅਸੀਂ ਪਾ ਦੇਵਾਂਗੇ ਤੇਜ਼ ਪੱਤਾ। ਦੋ ਤਿੰਨ ਅਸੀਂ ਤੇਜ਼ ਪੱਤੇ ਪਾ ਦੇਵਾਂਗੇ, ਨਾਲ ਅਸੀਂ 1 ਚਮਚ ਪਾ ਦੇਵਾਂਗੇ ਸਾਬਤਾ ਜੀਰਾ। ਤੇਜ਼ ਪੱਤੇ ਦਾ ਜਿਹੜਾ ਫਲੇਵਰ ਹੈਗਾ, ਹਰੇਕ ਸਬਜ਼ੀ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਇਸ ਕਰਕੇ ਜਦੋਂ ਵੀ ਕੋਈ ਸਬਜ਼ੀ ਬਣਾਉਣੀ ਹੋਵੇ, ਤੇਜ਼ ਪੱਤਾ ਉਹਦੇ ਵਿੱਚ ਜ਼ਰੂਰ ਪਾਇਆ ਕਰੋ। ਉਹਦੇ ਨਾਲ ਜਿਹੜੀ ਸਬਜ਼ੀ ਹੈ, ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਜੀਰਾ ਜਦੋਂ ਭੁੱਜ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਲਸਣ ਪਾਵਾਂਗੇ। ਲਸਣ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਕਰਾਂਗੇ ਲਾਲ। ਲਸਣ ਜਦੋਂ ਲਾਲ ਹੋਣਾ ਸ਼ੁਰੂ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਪਾ ਦਿੰਦੇ ਹਾਂ ਪਿਆਜ਼। ਇੱਥੇ ਅਸੀਂ ਇੱਕ ਵੱਡੇ ਸਾਈਜ਼ ਦਾ ਪਿਆਜ਼ ਲਿਆ ਹੈ, ਉਹਨੂੰ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਿਆ ਹੈ। ਪਿਆਜ਼ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਕੇ ਕਰਾਂਗੇ ਲਾਲ। ਪਿਆਜ਼ ਤੋਂ ਬਾਅਦ ਅਸੀਂ ਇਹਦੇ ਵਿੱਚ ਇੱਕ ਛੋਟਾ ਜਿਹਾ ਟਮਾਟਰ ਹੋਰ ਪਾ ਦੇਵਾਂਗੇ। ਇੱਕ ਟਮਾਟਰ ਅਸੀਂ ਪਹਿਲਾਂ ਪਾਇਆ ਹੈ, ਇੱਕ ਟਮਾਟਰ ਹੁਣ ਪਾਵਾਂਗੇ। ਨਾਲ ਅਸੀਂ ਅਦਰਕ ਪਾ ਦੇਵਾਂਗੇ। ਇੱਥੇ ਅਸੀਂ ਅਦਰਕ ਨੂੰ ਬਰੀਕ ਬਰੀਕ ਕੱਟਿਆ ਹੈ। ਦਾਲ ਦੇ ਵਿੱਚ ਜਿਹੜਾ ਅਦਰਕ ਹੈਗਾ, ਜਦੋਂ ਅਸੀਂ ਬਰੀਕ ਬਰੀਕ ਕੱਟ ਕੇ ਪਾਉਂਦੇ ਆ ਤੇ ਦਾਲ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ ਖਾਣ ਦੇ ਵਿੱਚ। ਤੇ ਹੁਣ ਅਸੀਂ ਇਹਦੇ ਵਿੱਚ ਪਾਉਂਦੇ ਹਾਂ ਗਰਮ ਮਸਾਲਾ 1 ਚਮਚ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਹਲਦੀ ਪਾਵਾਂਗੇ ਤੜਕੇ ਦੇ ਵਿੱਚ, ਤਾਂ ਜੋ ਜਿਹੜਾ ਦਾਲ ਦਾ ਕਲਰ ਹੈ ਥੋੜ੍ਹਾ ਸੋਹਣਾ ਆ ਸਕੇ। ਤੇ 1 ਚਮਚ ਅਸੀਂ ਪਾ ਦੇਵਾਂਗੇ ਕਸ਼ਮੀਰੀ ਲਾਲ ਮਿਰਚ ਦਾ। ਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਲਾਲ ਮਿਰਚ ਜਿਹੜੀ ਕੌੜੀ ਵਾਲੀ ਆ, ਉਹ ਆਪਾਂ ਹੁਣ ਨਹੀਂ ਪਾਣੀ ਹੈ, ਕਿਉਂਕਿ ਅਸੀਂ ਅੱਧਾ ਚਮਚ ਪਹਿਲਾਂ ਪਾਇਆ ਹੈ। ਕੜਛੀ ਦੇ ਨਾਲ ਆਪਾਂ ਟਮਾਟਰਾਂ ਨੂੰ ਚੰਗੀ ਤਰ੍ਹਾਂ ਫੇਹ ਲਵਾਂਗੇ। ਤੜਕਾ ਜਦੋਂ ਚੰਗੀ ਤਰ੍ਹਾਂ ਭੁੱਜ ਹੋ ਜਾਏਗਾ, ਫਿਰ ਅਸੀਂ ਤੜਕੇ ਨੂੰ ਪਾ ਦੇਵਾਂਗੇ ਕੁੱਕਰ ਦੇ ਵਿੱਚ।
ਦਾਲ ਇੱਧਰ ਜਿਹੜੀ ਸਾਡੀ ਥੋੜੀ ਸੰਘਣੀ ਹੈ, ਅਸੀਂ ਜਿਹੜੀ ਇਹ ਦਾਲ ਹੈ ਚੌਲਾਂ ਦੇ ਨਾਲ ਬਣਾ ਕੇ ਤਿਆਰ ਕੀਤੀ ਹੈ ਤੇ ਆਪਾਂ ਦਾਲ ਨੂੰ ਥੋੜਾ ਜਿਹਾ ਪਤਲਾ ਕਰ ਲੈਂਦੇ ਹਾਂ। ਜਿਹੜੇ ਫਰਾਈ ਪੈਨ ਦੇ ਵਿੱਚ ਆਪਾਂ ਤੜਕਾ ਲਗਾ ਕੇ ਤਿਆਰ ਕੀਤਾ ਸੀ, ਉਸੇ ਹੀ ਫਰਾਈ ਪੈਨ ਦੇ ਵਿੱਚ ਅਸੀਂ ਇੱਕ ਗਲਾਸ ਭਰ ਕੇ ਪਾਣੀ ਦਾ ਪਾ ਦੇਵਾਂਗੇ। ਪਾਣੀ ਜਦੋਂ ਚੰਗੀ ਤਰ੍ਹਾਂ ਰਿੱਝ ਜਾਵੇ, ਫਿਰ ਉਹ ਵਾਲਾ ਪਾਣੀ ਅਸੀਂ ਕੁੱਕਰ ਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਦਾਲ ਨੂੰ ਆਪਾਂ 10 ਮਿੰਟ ਬਿਨਾਂ ਢੱਕਣ ਦੇ ਰਿੱਝਣੀ ਰੱਖ ਦੇਵਾਂਗੇ ਗੈਸ ਦੇ ਉੱਪਰ। ਜਦੋਂ ਅਸੀਂ ਦਾਲ ਨੂੰ ਇੱਦਾਂ ਗੜਕਾਉਂਦੇ ਆ ਨਾ ਬਾਅਦ ਵਿੱਚ ਢੱਕਣ ਤੋਂ ਬਗੈਰ ਕੁੱਕਰ ਨੂੰ ਖੋਲ੍ਹ ਕੇ, ਤੇ ਫਿਰ ਜਿਹੜੀ ਦਾਲ ਹੈ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ, ਬਹੁਤ ਸਵਾਦ ਲੱਗਦੀ ਹੈ ਜਦੋਂ ਆਪਾਂ ਇਹਨੂੰ ਬਾਅਦ 'ਚ ਰਝਾਈਦਾ ਹੈ ਇੱਦਾਂ। ਤੇ ਹੁਣ ਅਸੀਂ ਗੈਸ ਨੂੰ ਬੰਦ ਕਰ ਦਿੰਦੇ ਹਾਂ। ਦਾਲ ਚੰਗੀ ਤਰ੍ਹਾਂ ਮਿਕਸ ਹੋ ਚੁੱਕੀ ਹੈ ਤੇ ਉੱਪਰੋਂ ਦੀ ਪਾ ਦਿੰਦੇ ਹਾਂ ਹਰਾ ਧਨੀਆ। ਇੱਧਰ ਜਿਹੜੀ ਸਾਡੀ ਹਰੀ ਮੂੰਗੀ ਦੀ ਦਾਲ ਹੈ ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਇਹ ਦਾਲ ਦੇ ਵਿੱਚ ਦੇਸੀ ਘਿਓ ਪਾ ਕੇ ਖਾਓ, ਇਹ ਦਾਲ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ। ਦਾਲ ਬਣ ਕੇ ਤਿਆਰ ਹੈ। ਤੁਸੀਂ ਦਾਲ ਨੂੰ ਚੌਲਾਂ ਦੇ ਨਾਲ, ਫੁਲਕੇ ਦੇ ਨਾਲ
ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਦੇ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਨਵੀਂ ਵੀਡੀਓ ਦੇ ਨਾਲ।